ਜੂਨ 84 ਤੀਜਾ Ghallughara, ਵਿਪਰ ਦੇ ਝੂਠੇ ਤਖਤ ਵੱਲੋਂ ਅਕਾਲ ਤਖਤ 'ਤੇ ਹਮਲਾ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੇ ਉਹਨਾਂ ਦੇ ਸਾਥੀਆਂ ਵੱਲੋਂ ਗੁਰੂ ਖਾਲਸਾ ਪੰਥ ਦੀ ਰਵਾਇਤ ਅਨੁਸਾਰ ਉੱਥੇ ਦਿੱਲੀ ਤਖਤ ਨਾਲ ਜੰਗ ਕਰਨਾ ਤੇ ਬਹੁਤ ਵੱਡੀਆਂ ਸ਼ਹਾਦਤਾਂ ਦੇਣਾ, ਇਹ ਸਾਡੇ ਸਮਿਆਂ ਦਾ ਕੁੱਲ ਇਤਿਹਾਸ ਦਾ ਬਹੁਤ ਵੱਡਾ ਹੀ ਵਾਕਿਆਤ ਹੈ। ਇਹਦਾ ਮਹੱਤਵ ਇੰਨਾ ਹੈ ਕਿ ਜਦੋਂ ਜਦੋਂ ਸਮਾਂ ਬੀਤਦਾ ਜਾਏਗਾ, ਇਹਦਾ ਮਹੱਤਵ ਨਵਾਂ ਹੋਰ ਵੀ ਨਵਿਆਇਆ ਜਾਏਗਾ, ਵੱਡਾ ਹੁੰਦਾ ਜਾਏਗਾ, ਸਾਡੀ ਸਮਝ 'ਚ ਆਉਂਦਾ ਜਾਏਗਾ। 40 ਵਰ੍ਹੇ ਹੋਣ ਲੱਗੇ ਨੇ ਇਸ ਘੱਲੂਘਾਰੇ ਨੂੰ ਤੇ ਹੁਣ ਸਾਡੇ ਹਾਲਾਤ ਇਸ ਤਰ੍ਹਾਂ ਆ ਕਿ ਸਾਰੀ ਦੁਨੀਆ 'ਚ ਬੜੇ ਉਥਲ-ਪੁਥਲ ਦੇ ਸਮੇਂ ਨੇ, ਬੜੀ ਅਨਿਸ਼ਚਿਤਤਾ ਆ, ਅਸਥਿਰਤਾ ਆ ਤੇ ਇੱਥੇ ਜੋ ਸਾਊਥ ਏਸ਼ੀਆ, ਇਹਦੇ ਵਿੱਚ ਵੀ ਬਹੁਤ ਜ਼ਿਆਦਾ ਫਾਸ਼ੀਵਾਦ ਤੇ ਬਹੁਤ ਜ਼ਿਆਦਾ ਇੱਕ ਪਾਸੇ ਨੂੰ ਗੱਲ ਜਾ ਰਹੀ ਆ, ਬਿਲਕੁਲ ਹੀ ਹਿੰਦੂ ਰਾਸ਼ਟਰ ਵੱਲ ਜਾ ਰਹੀ ਹੈ ਤੇ ਜੋ ਪੰਥ ਦੇ ਹਾਲਾਤ ਆ ਉਹ ਖੰਡਾਓ ਵਾਲੇ ਨੇ, ਬਿਖਰਾਓ ਵਾਲੇ ਨੇ। ਇਸ ਵਕਤ ਪੰਥ ਵਿੱਚ ਕੋਈ ਵੀ ਸਾਂਝੀ ਸੰਸਥਾ, ਕੋਈ ਜਥੇਬੰਦੀ ਜਾਂ ਕੋਈ ਸ਼ਖਸੀਅਤ ਨਹੀਂ ਜਿੱਥੇ ਸਾਰਾ ਪੰਥ ਇਕੱਠਾ ਹੋ ਸਕੇ। ਏਡਾ ਵੱਡਾ ਤੇ ਏਡੇ ਮਹੱਤਵ ਵਾਲਾ ਜੋ ਘਟਨਾ ਹੋਵੇ, 40 ਸਾਲ ਹੋਣ ਲੱਗੇ ਤੇ ਸਾਨੂੰ ਉਹ ਕਿਵੇਂ ਮਨਾਉਣੀ ਚਾਹੀਦੀ ਹੈ, ਇਹ ਬਹੁਤ ਅਹਿਮ ਹੈ। ਸਾਡੀ ਇਹ ਸਾਰੀ ਹਾਲਾਤ ਨੂੰ ਦੇਖਦੇ ਸਾਡੇ ਵੱਲੋਂ ਸਾਰੇ ਪੰਥ ਨੂੰ, ਸਾਰੇ ਸਿੱਖਾਂ ਨੂੰ, ਜਿੱਥੇ ਵੀ ਉਹ ਬੈਠੇ ਆ, ਇੱਥੇ ਹੋਰ ਦੇਸ਼ ਵਿੱਚ ਜਿੱਥੇ ਮਰਜ਼ੀ ਤੇ ਵਿਦੇਸ਼ਾਂ 'ਚ ਵੀ ਜਿੱਥੇ ਜਿੱਥੇ ਬੈਠੇ ਆ ਸਿੱਖ, ਉਹਨਾਂ ਨੂੰ ਬੇਨਤੀ ਆ ਕਿ ਇਹ ਘਟਨਾ ਸਾਡੇ ਲਈ ਬਹੁਤ ਅਹਿਮ ਆ। ਇਹਨੂੰ ਯਾਦ ਕਰਨਾ, ਇਹਨੂੰ ਸੰਭਾਲਣਾ, ਇਹਨੂੰ ਦੁਨੀਆ ਅੱਗੇ ਇਹਦੇ ਅਰਥ ਰੱਖਣੇ ਤੇ ਸਾਡੀ ਨੌਜਵਾਨ ਪੀੜ੍ਹੀ ਜੋ ਸਾਡੀ ਨਵੀਂ ਪਨੀਰੀ ਆ, ਉਹਦੇ ਤਾਈਂ ਇਹਦਾ ਸੱਚ ਤੇ ਇਹਦਾ ਮਹੱਤਵ ਪਹੁੰਚਾਉਣਾ ਇਹ ਬਹੁਤ ਅਹਿਮ ਹੈ। ਇਸ ਕਰਕੇ ਇਹੋ ਜਿਹੇ ਹਾਲਾਤ ਸਾਨੂੰ ਇਹ ਚਾਹੀਦਾ ਕਿ ਜਿੱਥੇ ਜਿੱਥੇ ਵੀ ਸਿੱਖ ਹਨ, ਉਹ ਉੱਥੇ ਉੱਥੇ ਸਥਾਨਕ ਪੱਧਰ ਤੇ ਸੰਗਤਾਂ ਆਪ ਇਸ ਇਨੀਸ਼ੀਏਟਿਵ ਨੂੰ ਆਪਣੇ ਹੱਥ 'ਚ ਲੈਣ ਤੇ ਸਾਰਾ ਪੰਥ ਇਕੱਠੇ ਹੋ ਕੇ ਸਥਾਨਕ ਤੌਰ ਤੇ ਇਸ 40ਵੀਂ ਜੋ ਵਰ੍ਹੇਗੰਢ ਆ ਉਹਨੂੰ ਮਨਾਈ ਜਾਵੇ ਤੇ ਜਿਸ ਤਰੀਕੇ ਨਾਲ ਵੀ ਉਹਨਾਂ ਨੂੰ ਸਹੀ ਲੱਗਦਾ ਹੋਵੇ, ਗੁਰਮਤਿ ਸਮਾਗਮ, ਕੀਰਤਨ ਸਮਾਗਮ, ਕੋਈ ਕਿਤੇ ਕੋਈ ਸੈਮੀਨਾਰ ਆ, ਗੋਸ਼ਟੀ ਆ, ਕਿਤੇ ਕੋਈ ਮਾਰਚ ਆ, ਕਿਤੇ ਕੋਈ ਛਬੀਲਾਂ ਆ, ਕਿਤੇ ਲੰਗਰਾਂ, ਜਿਸ ਤਰੀਕੇ ਨਾਲ ਵੀ ਜਿੱਥੇ ਵੀ ਜਿਨ੍ਹਾਂ ਨੂੰ ਵੀ ਸੰਗਤਾਂ ਜਿਵੇਂ ਉਹਨਾਂ ਦੀ ਰਾਏ ਹੋਵੇ, ਉਹਨਾਂ ਨੂੰ ਵੱਧ ਚੜ੍ਹ ਕੇ ਇਹ ਪਵਿੱਤਰ ਯਾਦ ਨੂੰ ਤਾਜ਼ਾ ਕਰਨਾ ਚਾਹੀਦਾ ਤਾਂ ਤੇ ਸਾਰੀ ਦੁਨੀਆ 'ਚ ਇਹਨੂੰ ਪ੍ਰਚਾਰਨਾ ਚਾਹੀਦਾ ਤੇ ਆਪਣੀ ਨਵੀਂ ਪੀੜ੍ਹੀ ਨੂੰ ਇਹ ਤੋਂ ਜਾਣੂ ਕਰਾਉਣਾ ਚਾਹੀਦਾ। ਤੇ ਇੱਥੇ ਨਾਲ ਹੀ ਦੂਸਰਾ ਪੱਖ ਇਹ ਆ ਕਿ ਅੱਜ ਸਮਾਂ ਬਹੁਤ ਅਹਿਮ ਆ। ਹੁਣ ਜੋ ਕੁਛ ਹੋ ਰਿਹਾ ਦੁਨੀਆ 'ਚ, ਇਹ ਪਹਿਲਾਂ ਇੰਨੀ ਤੇਜ਼ੀ ਨਾਲ ਕਦੀ ਨਹੀਂ ਹੋਇਆ। ਸਾਰਾ ਕੁਛ ਹੀ ਹਿੱਲ ਰਿਹਾ, ਪੁਰਾਣੇ ਸਾਰੇ ਢਾਂਚੇ ਕਾਨੂੰਨ ਬਦਲ ਰਹੇ ਆ, ਨਿਸ਼ਚਿਤਤਾ, ਸਥਿਰਤਾ, ਕਿਸੇ ਨੂੰ ਕੁਛ ਨਹੀਂ ਪਤਾ ਲੱਗ ਰਿਹਾ ਕਿੱਧਰ ਨੂੰ ਜਾ ਰਿਹਾ। ਤੇ ਸਿੱਖਾਂ ਦੀ ਇੱਕ ਰਾਜ ਹਿਸਟਰੀ ਕਰਕੇ ਤੇ ਸਿੱਖਾਂ ਦੇ ਭੂਗੋਲ ਕਰਕੇ ਸਾਡੀ ਇਹੋ ਜਿਹੀ ਪੋਜੀਸ਼ਨ ਬਣ ਗਈ ਆ, ਗੁਰੂ ਦੀ ਕਿਰਪਾ ਨਾਲ, ਗੁਰੂ ਦੀ ਕੋਈ ਇਹੋ ਜਿਹੀ ਕਲਾ ਵਰਤ ਰਹੀ ਆ ਤੇ ਜੋ ਸਾਡੀਆਂ ਸ਼ਹਾਦਤਾਂ ਹੋਈਆਂ, ਜੋ ਸਿੰਘਾਂ ਦੀਆਂ ਕਮਾਈਆਂ ਹੋਈਆਂ, ਕਿ ਹੁਣ ਸਿੱਖਾਂ ਦੀ ਗੱਲ ਹੋ ਰਹੀ ਆ, ਸਿੱਖਾਂ ਨੂੰ ਜਗ੍ਹਾ ਮਿਲ ਰਹੀ ਆ, ਖਾਲਸੇ ਦੀ ਗੱਲ ਹੋ ਰਹੀ ਆ, ਖਾਲਿਸਤਾਨ ਦੀ ਗੱਲ ਹੋ ਰਹੀ ਆ। ਇੱਥੇ ਸਾਡੇ ਲਈ ਬਹੁਤ ਜ਼ਰੂਰੀ ਹੈ ਕਿ ਅਸੀਂ ਜਦੋਂ ਇਸ ਦਿਨ ਨੂੰ ਯਾਦ ਕਰੀਏ ਤੇ ਉਹਦੇ ਨਾਲ ਹੀ ਅਸੀਂ ਹੁਣ ਦੇ ਹਾਲਾਤ ਨੂੰ ਵੀ ਦੇਖੀਏ ਕਿ ਦੁਨੀਆ ਅੱਜ ਕਿੱਥੇ ਖੜ੍ਹੀ ਆ, ਗਿਆਨ ਕਿੱਥੇ ਖੜ੍ਹੀ ਆ, ਸਮਾਜ ਕਿੱਥੇ ਖੜ੍ਹੀ ਆ, ਰਾਜ ਕਿੱਥੇ ਖੜ੍ਹੇ ਆ ਤੇ ਸਭ ਕੁਛ ਕੀ ਹੋ ਰਿਹਾ ਹੈ। ਤੇ ਇਹਦੇ ਨਾਲ ਹੀ ਭਵਿੱਖ ਵਿੱਚ ਵੀ, ਤੇ ਭਵਿੱਖ ਵਿੱਚ ਅਸੀਂ ਕਿੱਧਰ ਨੂੰ ਜਾਣਾ ਹੈ, ਕੀ ਸੇਧਾਂ ਲੈਣੀਆਂ ਭਵਿੱਖ ਦੀਆਂ, ਗੁਰੂ ਖਾਲਸੇ ਪੰਥ ਦੇ ਕੀ ਨਿਸ਼ਾਨੇ ਆ, ਸਿੱਖ ਆਈਡੀਆ ਆਫ ਸਟੇਟ ਕੀ ਆ, ਖਾਲਸਾ ਦਾ ਜਿਹੜਾ ਦੁਨੀਆ ਦਾ ਸੰਕਲਪ ਆ ਉਹ ਕੀ ਆ, ਸਮਾਜ ਦਾ ਸੰਕਲਪ ਕੀ ਆ, ਰਾਜ ਦਾ ਸੰਕਲਪ ਕੀ ਆ, ਅਸੀਂ ਕਿੱਧਰ ਨੂੰ ਜਾਣਾ ਆ। ਇਹ ਸਮਾਂ ਆ ਜਦੋਂ ਅਸੀਂ ਇਹ ਗੱਲ ਵੀ ਦੁਨੀਆ ਅੱਗੇ ਰੱਖਣੀ ਆ, ਕਿਉਂਕਿ ਇਹ ਮੰਗ ਹੈ ਅੱਜ ਦੀ। ਇਸ ਕਰਕੇ ਸਾਡੀ ਇਹੀ ਬੇਨਤੀ ਆ ਕਿ ਜਿੱਥੇ ਜਿੱਥੇ ਵੀ ਕੋਈ ਸਿੱਖ ਹੋਵੇ, ਸੰਗਤਾਂ ਹੋਣ, ਉਹ ਆਪਣੇ ਆਪ ਉੱਦਮ ਕਰਕੇ ਸਾਰੇ ਸਿੱਖਾਂ ਨੂੰ ਇਕੱਠੇ ਕਰਕੇ ਗੁਰਮਤੇ ਕਰਕੇ ਵੱਧ ਤੋਂ ਵੱਧ ਤੇ ਲਹਿਦਾ ਲਹਿਦਾ ਤਰੀਕੇ ਨਾਲ ਇਸ ਯਾਦ ਨੂੰ ਮਨਾਇਆ ਜਾਵੇ, ਤਾਂ ਕਿ ਇਹਨੂੰ ਹੋਰ ਵੀ ਤਾਜ਼ਾ ਕੀਤਾ ਜਾਵੇ ਤੇ ਅੱਗੇ ਆਪਣੇ ਨੌਜਵਾਨਾਂ ਤੱਕ ਤੇ ਸਾਰੀ ਦੁਨੀਆ ਤੱਕ ਲਿਜਾਇਆ ਜਾਵੇ।
June 1984 ਦਾ Ghallughara ਸਮੁੱਚੇ ਖਾਲਸਾ ਪੰਥ ਤੇ ਹਿੰਦ ਸਟੇਟ ਦਾ ਪੂਰੀ ਫੌਜੀ ਤਾਕਤ ਨਾਲ ਕੀਤਾ ਗਿਆ ਹਮਲਾ ਸੀ ਤੇ ਇਸ ਹਮਲੇ ਦਾ ਮੁਕਾਬਲਾ ਵੀ ਗੁਰੂ ਪੰਥ ਨੇ ਇੱਕ ਸੁਰਤਾ ਦੇ ਨਾਲ ਕੀਤਾ ਸੀ। ਇਸ ਕਰਕੇ ਪੂਰੇ ਸਿੱਖ ਜਗਤ ਦਾ ਫਰਜ਼ ਬਣਦਾ ਹੈ ਕਿ ਜਿਹੜੀ 40ਵੀਂ ਵਰ੍ਹੇ ਗੰਢ ਆ ਇਸ ਘੱਲੂਘਾਰੇ ਦੀ, ਉਹਨੂੰ ਇੱਕ ਸੁਰਤਾ ਦੇ ਨਾਲ ਮਨਾਇਆ ਜਾਵੇ ਤੇ ਇਸ ਦਾ ਵਿਸ਼ਲੇਸ਼ਣ ਕਰਕੇ ਆਉਣ ਵਾਲੀਆਂ ਪੀੜ੍ਹੀਆਂ ਦੇ ਸਾਹਮਣੇ ਰੱਖਿਆ ਜਾਵੇ ਕਿ ਇਹ ਹਮਲਾ ਕਿਉਂ ਕੀਤਾ ਸੀ, ਹਿੰਦ ਸਟੇਟ ਦਾ ਨਿਸ਼ਾਨਾ ਕੀ ਸੀ, ਸਰਕਾਰ ਨੇ ਕੀ ਕਾਰਵਾਈ ਕੀਤੀ, ਸਰਕਾਰ ਵਿਰੋਧੀ ਹਿੰਦ ਸਟੇਟ ਦੀਆਂ ਸਿਆਸੀ ਪਾਰਟੀਆਂ ਨੇ ਕੀ ਭੂਮਿਕਾ ਨਿਭਾਈ ਤੇ ਪੰਥ ਪਾਰਟੀ ਅਕਾਲੀ ਦਲ ਦਾ ਕੀ ਰੋਲ ਰਿਹਾ ਤੇ ਸੰਤ ਜਰਨੈਲ ਸਿੰਘ, ਜਨਰਲ ਸ਼ਬੇਗ ਸਿੰਘ ਤੇ ਭਾਈ ਅਮਰੀਕ ਸਿੰਘ ਦੀ ਅਗਵਾਈ ਹੇਠ ਜੁਝਾਰੂ ਸਿੰਘਾਂ ਨੇ ਕਿਸ ਤਰ੍ਹਾਂ ਮੁਕਾਬਲਾ ਕੀਤਾ। ਇਹ ਸੱਚ ਨੂੰ ਤਾਂ ਹੀ ਸਾਹਮਣੇ ਲਿਆਇਆ ਜਾ ਸਕਦਾ ਜੇ ਪੂਰਾ ਪੰਥ ਇਸ ਘੱਲੂਘਾਰੇ ਨੂੰ ਕੇਂਦਰ ਬਿੰਦੂ ਬਣਾ ਕੇ ਇੱਕ ਸੁਰਤਾ ਦੇ ਨਾਲ ਇਹਦਾ ਵਿਸ਼ਲੇਸ਼ਣ ਕਰੇ। ਇਹ ਹਮਲਾ ਨਾ ਤਾਂ ਜਿਵੇਂ ਪ੍ਰਚਾਰਿਆ ਗਿਆ ਇਕੱਲੀ ਕਾਰੀ ਕਾਂਗਰਸ ਪਾਰਟੀ ਦੀ ਇੰਦਰਾ ਸਰਕਾਰ ਦਾ ਸੀ ਤੇ ਨਾ ਇਹ ਹਮਲਾ ਇਕੱਲੇ ਸੰਤ ਜਰਨੈਲ ਸਿੰਘ ਨੂੰ ਗ੍ਰਿਫਤਾਰ ਕਰਨ ਜਾਂ ਉਸ ਨੂੰ ਮਾਰ ਮੁਕਾਉਣ ਤੱਕ ਸੀਮਤ ਸੀ। ਇਸ ਹਮਲੇ ਦਾ ਨਿਸ਼ਾਨਾ ਸੀ ਸਿੱਖ ਕੌਮ ਦਾ ਸਰਬਨਾਸ਼ ਕਰਨਾ, ਸਿੱਖ ਕੌਮ ਨੂੰ ਸਦਾ ਲਈ ਗੁਲਾਮ ਬਣਾਈ ਰੱਖਣਾ, ਸਿੱਖ ਕੌਮ ਦੇ ਵਿੱਚੋਂ ਸਰਕਾਰ ਨਾਲ ਟੱਕਰ ਲੈਣ ਜਾਂ ਸਰਕਾਰ ਵਿਰੁੱਧ, ਹਿੰਦ ਸਟੇਟ ਵਿਰੁੱਧ ਸੰਘਰਸ਼ ਕਰਨ ਦਾ ਜੋ ਜਜ਼ਬਾ ਸੀ ਉਹਨੂੰ ਖਤਮ ਕਰਨ ਦਾ ਯਤਨ ਕਰਨਾ। ਪਰ ਇਸ ਅਸਾਵੀਂ ਜੰਗ ਦੇ ਵਿੱਚ ਖਾਲਸਾ ਪੰਥ ਨੇ ਹਿੰਦ ਸਟੇਟ ਦੀਆਂ ਟੈਂਕਾਂ ਤੇ ਤੋਪਾਂ ਨਾਲ ਲੈਸ ਹੋ ਕੇ ਚੜ੍ਹੀ ਫੌਜ ਦਾ ਖਾਲਸਾਈ ਸੁਰ ਵਿੱਚ ਮੁਕਾਬਲਾ ਕਰਕੇ ਇਹ ਦੱਸ ਦਿੱਤਾ ਸੀ ਕਿ ਕੋਈ ਵੀ ਦੁਨੀਆ ਦੀ ਤਾਕਤ ਸਿੱਖ ਕੌਮ ਨੂੰ ਜ਼ੋਰੋ ਜ਼ੁਲਮ ਦੇ ਨਾਲ ਦਬਾ ਨਹੀਂ ਸਕਦੀ, ਗੁਲਾਮ ਨਹੀਂ ਬਣਾ ਸਕਦੀ। ਧਰਮ ਯੁੱਧ ਮੋਰਚੇ ਦਾ ਨਿਸ਼ਾਨਾ ਅਨੰਦਪੁਰ ਸਾਹਿਬ ਦਾ ਮਤਾ ਸੀ, ਪਰ ਸੰਤ ਜਰਨੈਲ ਸਿੰਘ ਨੇ ਬਹੁਤ ਪਹਿਲਾਂ ਪਹਿਲੀ ਵਾਰ ਜਦੋਂ ਉਹਨਾਂ ਨੇ ਆਪਣੇ ਮੂੰਹ ਚੋਂ ਖਾਲਿਸਤਾਨ ਦਾ ਲਫ਼ਜ਼ ਬੋਲਿਆ ਸੀ, ਉਹਦੇ ਵਿੱਚ ਸਪਸ਼ਟ ਕੀਤਾ ਸੀ ਕਿ ਹੁਣ ਜਿੱਦੇ ਇਸ ਅਸਥਾਨ ਤੇ ਹਮਲਾ ਹੋਏਗਾ, ਉਸ ਦਿਨ ਖਾਲਿਸਤਾਨ ਬਣੇਗਾ, ਦੁਨੀਆ ਵੇਖੇਗੀ ਖਾਲਿਸਤਾਨ ਬਣਿਆ। ਉਸ ਹਮਲੇ ਤੋਂ ਬਾਅਦ ਸਿੱਖਾਂ ਦਾ ਨਿਸ਼ਾਨਾ ਪੂਰਨ ਪ੍ਰਭੁਸੱਤਾ ਸੰਪੰਨ ਖਾਲਸਾ ਰਾਜ ਸੀ। ਉਸ ਲਈ ਲੜੇ, ਉਸ ਲਈ ਜੂਝੇ, ਉਸ ਲਈ ਸ਼ਹੀਦੀਆਂ ਪਾਈਆਂ, ਉਸ ਲਈ ਇਤਿਹਾਸ ਸਿਰਜਿਆ, ਦੁਸ਼ਟਾਂ ਦਾ ਦਮਨ ਕੀਤਾ, ਮਜ਼ਲੂਮਾਂ ਦੀ ਰਾਖੀ ਕੀਤੀ, ਕੌਮ ਦੀ ਗੈਰਤ ਤੇ ਅਣਖ ਦੀ ਭਬਕ ਵਿਖਾਈ। ਸੋ ਇਹ ਸਾਰਾ ਜਿਹੜਾ ਵਰਤਾਂਤ ਆ, ਇਹਨੂੰ ਸਿੱਖ ਕੌਮ ਦੇ ਸਨਮੁਖ ਇਸ ਨੁਕਤੇ ਨਾਲ ਰੱਖਿਆ ਜਾਵੇ ਕਿ ਸਿੱਖਾਂ ਤੇ Ghallughara ਹੋਇਆ ਸੀ ਤੇ ਸਿੱਖਾਂ ਨੇ ਖਾਲਸਾਈ ਸੁਰ ਦੇ ਨਾਲ ਉਹਦਾ ਜਵਾਬ ਦਿੱਤਾ ਤੇ ਦੁਨੀਆ ਵਿੱਚ ਇਹ ਸੱਚ ਸਾਹਮਣੇ ਲਿਆਂਦਾ ਜਾਵੇ ਕਿ ਉਹ Ghallughara ਜਿਸ ਦਾ ਆਰੰਭ 1 ਜੂਨ ਨੂੰ ਹਿੰਦ ਸਟੇਟ ਨੇ ਕੀਤਾ ਸੀ, ਉਹ ਅੱਜ ਵੀ ਕਿਸੇ ਨਾ ਕਿਸੇ ਰੂਪ ਵਿੱਚ ਜਿਉਂ ਤਿਉਂ ਜਾਰੀ ਹੈ। ਤੇ ਤਾਜ਼ਾ ਬਿਆਨ ਜਿਹੜਾ ਵਰਤਮਾਨ ਮੋਦੀ ਸਰਕਾਰ ਦੇ ਵਿਦੇਸ਼ ਮੰਤਰੀ ਦਾ ਵਾ, ਜਿਸ ਵਿੱਚ ਉਸਨੇ ਕਿਹਾ ਕਿ ਅਸੀਂ ਵਿਦੇਸ਼ਾਂ ਤੱਕ ਪਹੁੰਚ ਕਰਕੇ ਵੀ ਜਿਨ੍ਹਾਂ ਨੂੰ ਅਸੀਂ ਸਮਝਦੇ ਹਾਂ ਕਿ ਉਹ ਹਿੰਦ ਸਟੇਟ ਦੇ ਦੁਸ਼ਮਣ ਨੇ, ਉਹਨਾਂ ਨੂੰ ਅਸੀਂ ਖਤਮ ਕਰਾਂਗੇ। ਉਹਨਾਂ ਨੇ ਆਪਣਾ ਨਿਸ਼ਾਨਾ ਜਿਹੜਾ ਬੇਸ਼ੱਕ ਗੁਆਂਢੀ ਮੁਲਕ ਨੂੰ ਬਣਾਇਆ, ਪਰ ਇਸ ਦਾ ਸਪਸ਼ਟ ਮਤਲਬ ਕੀ ਆ, ਉਹਦੇ ਦੁਸ਼ਮਣ ਕਿਹੜੇ ਨੇ? ਸਿੱਖ, ਕਸ਼ਮੀਰੀ ਜਾਂ ਉਹ ਕੌਮਾਂ ਜਿਹੜੀਆਂ ਆਪਣੀ ਆਜ਼ਾਦੀ ਦੀ ਆਵਾਜ਼ ਬੁਲੰਦ ਕਰਦੀਆਂ ਨੇ, ਉਹਨਾਂ ਨੂੰ ਖਤਮ ਕਰਨ ਲਈ ਇਹ ਜਿਹੜਾ Ghallughara ਉਹ ਅੱਜ ਵੀ ਜਿਉਂ ਤਿਉਂ ਜਾਰੀ ਆ ਤੇ ਮੁੱਖ ਨਿਸ਼ਾਨਾ ਜਿਹੜਾ ਵਾ ਖਾਲਸਾ ਪੰਥ ਆ। ਕੈਨੇਡਾ ਵਿੱਚ ਵੀ, ਯੂਕੇ ਵਿੱਚ ਵੀ ਤੇ ਹੋਰ ਮੁਲਕਾਂ ਦੇ ਵਿੱਚ ਵੀ, ਅਮਰੀਕਾ ਵਿੱਚ ਵੀ ਇਹ ਯਤਨ ਜਾਰੀ ਨੇ। ਉਹਨਾਂ ਯਤਨਾਂ ਨੂੰ ਨਾਕਾਮ ਕਰਨਾ, ਦੁਨੀਆ ਦੀ ਹਮਾਇਤ ਲੈਣ ਵਾਸਤੇ ਉਹਨਾਂ ਵਿੱਚ ਜਾਗਰੂਕਤਾ ਪੈਦਾ ਕਰਨੀ ਤੇ ਸਿੱਖ ਕੌਮ ਨੂੰ ਜ਼ੁਲਮ ਵਿਰੁੱਧ ਡਟਣ ਆਜ਼ਾਦੀ ਲਈ ਪ੍ਰੇਰਨ ਤੇ ਆਪਣਾ ਪੰਥਕ ਨਿਸ਼ਾਨਾ ਪੂਰਾ ਕਰਨ ਲਈ ਪ੍ਰੇਰਨਾ ਦੇਣ ਵਾਸਤੇ ਇਹ ਜਿਹੜਾ 40 ਸਾਲਾ Ghallughara ਦਿਹਾੜਾ ਵਾ, ਉਹਨੂੰ ਇਕਸੁਰਤਾ ਦੇ ਨਾਲ ਮਨਾਉਣਾ ਬੜਾ ਜ਼ਰੂਰੀ ਆ ਤੇ ਪੂਰੇ ਸਿੱਖ ਜਗਤ ਨੂੰ ਇਸ ਵਾਸਤੇ ਵਿਸ਼ੇਸ਼ ਪ੍ਰੋਗਰਾਮ ਉਲੀਕਣੇ ਚਾਹੀਦੇ ਆ। ਉਹ ਆਪੋ ਆਪਣੇ ਵਿੱਤ ਅਤੇ ਆਪੋ ਆਪਣੇ ਸਾਧਨਾਂ ਦੇ ਮੁਤਾਬਕ ਜੋ ਠੀਕ ਸਮਝਦੇ ਆ, ਉਹਨਾਂ ਨੂੰ ਕਰਨਾ ਚਾਹੀਦਾ। ਤੇ ਸਭ ਤੋਂ ਵੱਡਾ ਜਿਹੜਾ ਸਮਾਗਮ ਆ, ਉਹ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਹੀ ਕਿਸੇ ਸਥਾਨ ਦੇ ਉੱਤੇ ਖਾਲਸਾ ਪੰਥ ਨੂੰ ਇੱਕ ਸੁਰ ਹੋ ਕੇ ਖਾਲਸਾਈ ਸਿਧਾਂਤਾਂ, ਗੁਰ ਮਰਯਾਦਾ ਅਤੇ ਪੰਥਕ ਰਵਾਇਤਾਂ ਅਨੁਸਾਰ ਮਨਾਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।